ਸਾਰੇ ਅਮਨ ਨੂੰ ਕਰ ਲੈਣ ਦਿਓ ਯਾਰ। ਯਾਰ, ਪਰਿਵਾਰ ਨੂੰ ਫੋਟੋ ਕਰਾ ਲੈਣ ਦਿਓ। ਆ ਜਾਓ ਹੁਣ ਤੁਸੀਂ, ਉਹ ਜਗ੍ਹਾ ਬਿੱਲ ਕਰ। ਸ਼ਹੀ+ਦ ਬਲਜੀਤ ਸਿੰਘ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਅੱਗੇ ਚੱਲ ਤੂੰ, ਅੱਗੇ ਚੱਲ।
ਤੁਸੀਂ ਇੱਧਰ ਆ ਜਾਓ ਜੀ, ਇੱਥੇ ਆ ਜਾਓ, ਇੱਥੇ, ਇੱਥੇ ਆ ਜਾਓ। ਲੱਖੇ।
ਉਹ ਹਜੇ ਝੰਡਾ ਫੜਾਉਣਾ ਯਾਰ ਉਹਨਾਂ ਨੂੰ।
ਘੇ ਵਗੈਰਾ ਤਾਂ ਨਹੀਂ?
ਝੰਡਾ ਫੜਾਉਣਾ ਹਜੇ।
ਹਲੋ, ਉਹ ਫਿਰ ਜਦ ਤੱਕ ਤਾਂ ਖੰਡ ਹੋਣ ਲੱਕੜਾਂ ਪੈਂਦੀਆਂ ਉੱਥੇ। ਉਹਨਾਂ ਨੂੰ ਖੰਡ ਦਿਓ ਇੱਥੇ।
ਘੇ ਤਾਂ ਨਹੀਂ ਲਿਆਂਦਾ ਵਾ?
ਪਤਾ ਨਹੀਂ ਮੈਨੂੰ ਕਿ ਮੈਂ ਤਾਂ ਤੁਹਾਡੇ ਨਾਲ ਹੀ ਆ। ਆ ਜਾਓ ਜੀ, ਆ ਜਾਓ।
ਨਿਹਾਲ। ਐਨ ਕਰੋ ਮਾੜਾ ਜਿਹਾ। ਪ੍ਰਧਾਨ ਜੀ, ਮਾੜਾ ਜਿਹਾ ਇਹਨੂੰ ਕਰੋ।
ਮਾੜਾ ਜਿਹਾ ਇੱਧਰ ਨੂੰ ਚੱਕ ਕੇ ਕਰੋ। ਇਹ ਚੱਕੋ ਮਾੜਾ ਜਿਹਾ।
ਸਤਿਨਾਮ।
ਸਿਰ ਥੱਲੇ ਨੂੰ ਲਿਆਓ ਕੁਛ।
ਸਿਰਹਾਣਾ ਹੈਗਾ ਜੀ, ਸੀੜ੍ਹੀ ਚੱਕ ਦੋ ਇੱਥੋਂ।
ਥੱਲੇ ਲਿਆਓ ਸਿਰਹਾਣਾ।
ਬਹੁਤ ਵਧੀਆ ਸੁਭਾਅ ਸੀਗਾ ਜੀ। ਬਹੁਤ ਦੁਖਦਾਈ ਜਿਹੜੀ ਖਬਰ ਆ ਉਹ ਸਾਡੇ ਪਿੰਡ ਲਈ ਬਹੁਤ ਮਾੜਾ ਹੋਇਆ। ਬਹੁਤ ਗਰੀਬ ਪਰਿਵਾਰ ਤੋਂ ਉੱਠ ਕੇ ਮੁੰਡਾ ਇਹ ਆਪਣੇ ਲੈਵਲ 'ਤੇ ਵਧੀਆ ਬਣਿਆ ਸੀ। ਬਹੁਤ ਮੁੰਡੇ ਦਾ ਸੁਭਾਅ ਤਾਂ ਅੱਛਾ ਸੀ, ਸਾਰਿਆਂ ਨਾਲ ਮਿਲਵਰਤਨ ਸੀ। ਬਹੁਤ ਸਾਰੇ ਪਿੰਡ ਨੂੰ, ਬਹੁਤ ਸਾਰਾ ਪਿੰਡ ਪੂਰੇ ਅਫਸੋਸ 'ਚ ਹੈ ਤੇ ਪਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ। ਅਸੀਂ ਤਾਂ
ਗੇਟ ਪੰਜ, ਛੇ।
ਸਾਰੇ ਅਮਨ ਕਰ ਲੈਣ ਦਿਓ ਯਾਰ, ਯਾਰ ਪਰਿਵਾਰ ਨੂੰ ਫੋਟੋ ਕਰ। ਆ ਜਾਓ ਹੁਣ ਤੁਸੀਂ ਉਸ ਜਗ੍ਹਾ ਬਿੱਲ ਕਰ।
ਪੰਜਾਬ ਸਰਕਾਰ ਨੂੰ ਇਹ ਵੀ ਚਲੋ ਜੋ ਪੰਜਾਬ ਸਰਕਾਰ ਦੇ ਰੂਲ ਹੈ, ਉਹਦੇ ਮੁਤਾਬਕ ਇਹਨਾਂ ਨੂੰ ਏਡ ਵਗੈਰਾ ਦਿੱਤੀ ਜਾਵੇ। ਜੇ ਕਿਸੇ ਦੀ ਨੌਕਰੀ ਦਾ, ਛੋਟਾ ਬ੍ਰਦਰ ਵੀ ਹੈ ਉਹਦਾ, ਤੇ ਉਹਨੂੰ ਬ੍ਰਦਰ ਨੂੰ ਵੀ ਕਿਸੇ ਐਡਜਸਟ ਕੀਤਾ ਜਾਵੇ। ਪੰਜਾਬ ਸਰਕਾਰ ਨੂੰ ਸਾਡੀ ਇਹੀ ਅਪੀਲ ਹੈ ਤੇ।
ਸੋ ਸਾਡੇ ਦੇ ਇਲਾਕੇ ਦਾ ਨੌਜਵਾਨ ਸ਼ਹੀਦ ਹੋਇਆ, ਤੁਸੀਂ ਪਹੁੰਚੇ ਹੋ।
ਸਾਰੇ ਇਲਾਕੇ ਵਾਸਤੇ, ਪਰਿਵਾਰ ਵਾਸਤੇ ਬੜੀ ਦੁਖਦਾਈ ਘਟਨਾ ਕਿ ਸਿਰਫ 29 ਸਾਲ ਦਾ ਸਾਡਾ ਨੌਜਵਾਨ ਜਿਹੜਾ ਭਾਰਤੀ ਫੌਜ ਦੇ ਵਿੱਚ ਸੇਵਾਵਾਂ ਨਿਭਾਉਂਦਾ ਹੋਇਆ ਅੱਜ ਦੇਸ਼ ਦੇ ਲਈ ਸ਼ਹੀਦ ਹੋ ਗਿਆ। ਸੋ ਪਹਿਲਾਂ ਵੀ ਸਾਡੇ ਇਲਾਕੇ ਦੇ ਕਈ ਜਿਹੜੇ ਨੌਜਵਾਨ ਹੈ, ਉਹ ਸ਼ਹੀਦ ਹੋਏ ਨੇ। ਸੋ ਵਾਹਿਗੁਰੂ ਪ੍ਰਮਾਤਮਾ ਦੇ ਅੱਗੇ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਇਹ ਜਿਹੜਾ ਬਾਰਡਰਾਂ ਦੇ ਉੱਪਰ ਕੋਈ ਇੱਦਾਂ ਦਾ ਮਾਹੌਲ ਬਣੇ ਕਿ ਹੋਰ ਮਾਵਾਂ ਦੇ ਪੁੱਤ ਆਪਣੀ ਜਾਨ ਨਾ ਗਵਾਉਣ।
ਸਰ, ਪਰਿਵਾਰ ਲਈ ਤੁਸੀਂ ਪੰਜਾਬ ਸਰਕਾਰ ਵੱਲੋਂ
ਗਵਰਨਮੈਂਟ ਦੀ ਵੈਸੇ ਤਾਂ ਜਿਹੜਾ ਪਰਿਵਾਰ ਦਾ ਘਾਟਾ ਕਿਸੇ ਵੀ ਕੀਮਤ ਤੇ ਉਹ ਪੂਰਾ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਵੀ ਤਰ੍ਹਾਂ ਨੂੰ ਤੋਲਿਆ ਜਾ ਸਕਦਾ, ਪਰ ਗਵਰਨਮੈਂਟ ਦੀ ਪਾਲਿਸੀ ਮੁਤਾਬਕ ਇਹ ਜਿਹੜੀ ਵੀ ਸਪੋਰਟ ਹੈ, ਉਹ ਕੀਤੀ ਜਾਏਗੀ।
ਝੱਜ ਪਿੰਡ ਦਾ ਨੌਜਵਾਨ ਸ਼ਹੀਦੀ ਪਾ ਗਿਆ ਦੇਸ਼ ਦੇ ਲਈ, ਕੀ ਕਹਿਣਾ ਚਾਹੋਗੇ?
ਦੇਖੋ, ਬਹੁਤ ਹੀ ਦੁਖਦਾਈ ਖਬਰ ਹੈ ਸਾਡੇ ਇਲਾਕੇ 'ਚ। ਬਹੁਤ ਦੁੱਖ ਹੈ ਇਲਾਕੇ ਨੂੰ, ਪੂਰਾ ਇਲਾਕਾ ਅੱਜ ਇੱਥੇ ਆਇਆ ਹੈ। ਜਿਹੜਾ ਸਾਡਾ ਛੋਟਾ ਭਰਾ ਬਲਜੀਤ ਸਿੰਘ, ਸਰਦਾਰ ਬਲਜੀਤ ਸਿੰਘ ਸ਼ਹੀਦ ਹੋਇਆ ਹੈ। ਉਹ ਸ਼ਹੀਦਾਂ ਦਾ ਕੌਮ ਨੂੰ ਫਿਕਰ ਵੀ ਹੁੰਦਾ ਹੈ, ਬਹੁਤ ਫਕਰ ਵੀ ਹੁੰਦਾ ਹੈ, ਪਰ ਘਾਟਾ ਬਹੁਤ ਹੈ ਇਸ ਇਲਾਕੇ ਨੂੰ, ਇਸ ਪਿੰਡ ਨੂੰ। ਇੱਕ ਸਾਡਾ ਨੌਜਵਾਨ ਸ਼ਹੀਦ ਹੋ ਗਿਆ ਹੈ ਰਜੌਰੀ ਵਿੱਚ, ਜਿਹੜਾ ਜੰਮੂ ਕਸ਼ਮੀਰ ਦੇ ਏਰੀਏ ਵਿੱਚ। ਮੈਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਕਿ ਜਿਹੜਾ ਸਾਡਾ ਛੋਟਾ ਭਰਾ ਹੈ, ਸਾਨੂੰ ਵਿਛੋੜਾ ਦੇ ਕੇ ਚਲ ਗਿਆ ਹੈ, ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ ਤੇ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ ਤੇ ਪਰਿਵਾਰ ਨੂੰ ਤਕੜਾ ਕਰੀਂ। ਪਰਿਵਾਰ ਅੱਜ ਆਪਣਾ ਜਾਂਦਾ ਜਾਂਦਾ ਜਿਹੜਾ ਜ਼ਿੰਦਗੀ ਹੈ, ਉਹ ਸ਼ਹੀਦਾਂ ਦੇ ਨਾਂ ਵਿੱਚ ਗਿਣਾ ਕੇ ਗਿਆ ਹੈ। ਕੌਮ ਦੇ ਲਈ, ਸਾਡੀ ਇਲਾਕੇ ਦੇ ਲਈ, ਪੰਜਾਬ ਦੇ ਲਈ, ਰੋਪੜ ਜ਼ਿਲ੍ਹੇ ਦੇ ਲਈ, ਨੂਰਪੁਰ ਲਈ ਸ਼ਹੀਦੀ ਦੇ ਕੇ ਗਿਆ ਹੈ। ਇਸ ਕਰਕੇ ਮੈਂ ਉਹਨੂੰ ਪ੍ਰਣਾਮ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਝੱਜ ਪਿੰਡ ਦਾ ਨੌਜਵਾਨ ਬਲਜੀਤ ਸਿੰਘ ਦੇਸ਼ ਲਈ ਸ਼ਹੀਦੀ ਪਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਜਿੱਥੇ ਇੱਕ ਪਾਸੇ ਅੱਜ ਬੜਾ ਦੁਖਦ ਮਾਹੌਲ ਹੈ ਪਿੰਡ ਝੱਜ ਵਿਖੇ, ਪੂਰੇ ਪੰਜਾਬ ਲਈ, ਪੂਰੇ ਜ਼ਿਲ੍ਹੇ ਲਈ, ਸਿਰਫ 29 ਸਾਲ ਦੀ ਉਮਰ ਦੇ ਵਿੱਚ ਦੋ ਪੈਰਾ ਫੋਰਸ ਦਾ ਜਵਾਨ ਸਾਡਾ ਬਲਜੀਤ ਸਿੰਘ ਸ਼ਹਾਦਤ ਪਾ ਗਿਆ ਰਜੌਰੀ ਸੈਕਟਰ ਵਿੱਚ। ਉੱਥੇ ਇੱਕ ਹੌਸਲੇ ਔਰ ਮਿਸਾਲ ਔਰ ਕਹਿੰਦੇ ਆ ਜਿੱਦਾਂ ਕਹਿੰਦੇ ਜਜ਼ਬਾਤ ਪੰਜਾਬੀਆਂ ਦੇ ਪਤਾ ਲੱਗਦੇ ਆ। ਜਿੱਥੇ ਤੱਕ ਸਾਨੂੰ ਪਤਾ ਲੱਗਿਆ ਇਹ ਹਾਰਡ ਡਿਊਟੀ ਆਪਣੀ ਕਰ ਚੁੱਕੇ ਸੀਗੇ। ਉਸ ਤੋਂ ਬਾਅਦ ਇਹਨਾਂ ਨੂੰ ਇਹਨਾਂ ਦੀ ਜਿਹੜੇ ਅਧਿਕਾਰੀ ਉੱਚ ਆ, ਉਹਨਾਂ ਨੇ ਕਿਹਾ ਸੀਗਾ ਤੁਸੀਂ ਲਾਈਟ ਡਿਊਟੀਆਂ ਲੈ ਸਕਦੇ ਆ, ਪਰ ਇਹਨਾਂ ਨੇ ਕਿਹਾ ਕਿਸੇ ਮਾਂ ਦਾ ਪੁੱਤ ਤਾਂ ਮੇਰੀ ਜਗ੍ਹਾ ਇਹ ਮਸ਼ੀਨ ਗਨ ਉੱਤੇ ਤੈਨਾਤ ਹੁੰਦੇ ਸੀਗੇ, MSFS ਤੇ, ਜਿਹੜੀ ਗੱਡੀਆਂ ਦੇ ਉੱਪਰ ਹੁੰਦੀ ਹੈ, ਤਾਂ ਉਹਦੇ ਉੱਤੇ ਡਿਊਟੀ ਕਰਨਾ ਇਹਨਾਂ ਨੇ ਠੀਕ ਸਮਝਿਆ। ਔਰ ਉੱਥੇ ਘਟਨਾ ਹੁੰਦੀ ਹੈ, ਪਤਾ ਚੱਲਦਾ ਜਿੱਦਾਂ ਮੁਕਾਬਲੇ ਵਰਗੇ ਹਾਲਾਤ ਬਣਦੇ ਆ, ਗੱਡੀ 200 ਫੁੱਟ ਗਹਿਰੀ ਖਾਈ 'ਚ ਜਾਂਦੀ ਹੈ, ਸ਼ਹਾਦਤ ਦਾ ਜਾਮ ਪੀਤਾ ਹੈ, ਜਿੱਥੇ ਦੁੱਖ ਦੀ ਘੜੀ ਹੈ ਪਰਿਵਾਰ ਲਈ। ਇੱਕ ਸਾਲ ਵੀ ਨਹੀਂ ਹੋਇਆ ਸੀ ਹਜੇ ਵਿਆਹ ਦੇ ਲਈ, ਉਸ ਤੋਂ ਬਾਅਦ ਬਹੁਤਾ ਸਮਾਂ ਨਹੀਂ ਹੋਇਆ ਤਾਂ ਇਸ ਪਰਿਵਾਰ ਨੂੰ ਵੀ ਸੈੱਟ ਹੋਣ ਨੂੰ ਬੜੀ ਗਰੀਬੀ ਦੇ ਹਾਲਾਤਾਂ 'ਚ ਉੱਠੇ ਤੇ। ਜਿੱਥੇ ਮਾਣ ਹੈ ਇਸ ਸੂਰਮੇ ਤੇ, ਬਲਜੀਤ ਸਿੰਘ ਤੇ, ਇਸ ਇਲਾਕੇ ਦੇ, ਉੱਥੇ ਇਸ ਗੱਲ ਦਾ ਘਾਟਾ ਹਮੇਸ਼ਾ ਰਹੇਗਾ ਕਿ ਸਾਡੇ ਵਿੱਚੋਂ ਬਲਜੀਤ ਸਿੰਘ ਵਿਛੜ ਗਿਆ। ਅਸੀਂ ਤਾਂ ਇੰਨਾ ਹੀ ਕਹਾਂਗੇ, ਸ਼ਹੀਦ ਬਲਜੀਤ ਸਿੰਘ ਅਮਰ ਰਹੇ ਔਰ ਸੁਰੱਖਿਆ ਪ੍ਰਣਾਲੀਆਂ ਨੂੰ ਹੋਰ ਇੰਨਾ ਕੁ ਮਜ਼ਬੂਤ ਸੁਰੱਖਿਅਤ ਕੀਤਾ ਜਾਵੇ ਕਿ ਜਿਹੜੇ ਇਦਾਂ ਦੇ ਹਾਦਸਿਆਂ ਤੇ ਨੌਜਵਾਨ ਜਿਹੜੇ ਜਵਾਨ ਹੈ ਬਚ ਸਕਣ।
ਇਹ ਪਿੰਡ ਦੇ ਮੁੰਡੇ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਪਹਿਲਾਂ ਵੀ ਇਸ ਪਿੰਡ ਤੋਂ ਨੌਜਵਾਨ ਸ਼ਹੀਦ ਹੋਇਆ, ਅੱਜ ਇੱਕ ਹੋਰ ਵੱਡਾ ਦੂਜਾ ਸਦਮਾ ਪਿੰਡ ਨੂੰ ਹੋਇਆ ਹੈ, ਫਖਰ ਵੀ ਮਹਿਸੂਸ ਹੋ ਰਿਹਾ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਜਿਹੜਾ ਮੁੰਡਾ ਸ਼ਹੀਦ ਹੋਇਆ, ਬਹੁਤ ਵਧੀਆ ਮੁੰਡਾ ਸੀ। 10ਵੀਂ ਪਲੱਸ 2 ਕਰਕੇ ਜਦੇ ਭਰਤੀ ਹੋ ਗਿਆ। ਗਰੀਬ ਪਰਿਵਾਰ, ਬਹੁਤ ਗਰੀਬ ਪਰਿਵਾਰ ਬੰਦਾ ਸੀ, ਪਰ ਮਹਾਰਾਜ ਨੇ ਇੰਨੀ ਕਰੋਪੀ ਕਰਤੀ, ਪਰ ਸਾਨੂੰ ਮਾਣ ਵੀ ਹੈ ਕਿ ਸਾਡਾ ਸ਼ਹੀਦ ਹੋਇਆ। ਬਹੁਤ ਗਰੀਬ ਤਾਂ, ਹਜੇ 8 ਮਹੀਨੇ ਹੋ ਗਏ ਪਿਤਾ ਮਰਿਆ ਤੇ ਹੁਣ ਇਹਨੇ ਕੋਠੀ ਪਾਈ ਹੈ ਤੇ 1.5 ਸਾਲ ਸਿਰਫ ਵਿਆਹ ਨੂੰ ਹੋਇਆ। ਬਹੁਤ ਅਫਸੋਸ ਦੀ ਗੱਲ ਹੈ, ਪਰ ਸਾਡੇ ਪਿੰਡ ਨੂੰ ਮਾਣ ਵੀ ਹੈ ਕਿ ਸਾਡੇ ਪਿੰਡ ਦੇ ਜਿਹੜੇ ਪਹਿਲਾਂ ਵੀ ਇੱਕ ਸ਼ਹੀਦ ਹੋਇਆ ਤੇ ਦੂਜਾ ਵੀ ਸ਼ਹੀਦ ਹੋਇਆ। ਤੇ ਅਸੀਂ ਤਾਂ ਇਹ ਕਹਿੰਦੇ ਆ ਵੀ ਪਰਮਾਤਮਾ ਬਲ ਬਖਸ਼ੇ ਪਰਿਵਾਰ ਨੂੰ, ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਔਰ ਭਾਣਾ ਮੰਨਣ ਦਾ ਬਲ ਬਖਸ਼ੇ ਘਰਦਿਆਂ ਨੂੰ, ਤਾਂ ਕਿ ਜੇ ਉਹਦਾ ਪਰਿਵਾਰ ਹੈ ਜਿਹੜਾ ਵਧੀਆ ਔਰ ਠੀਕ ਜਾ ਰਿਹਾ। ਛੋਟਾ ਮੁੰਡਾ ਜਿਹੜਾ ਉਹ ਪਾਠ ਕਰਕੇ ਜਿਹੜਾ ਘਰ ਦਾ ਗੁਜ਼ਾਰਾ ਹੁਣ ਚੱਲਦਾ ਹੈ। ਸੋ ਮੈਂ ਤਾਂ ਇਹੀ ਗੱਲ ਕਹੂੰਗਾ ਕੋਈ ਪਿੰਡ ਨੂੰ ਮਾਣ ਹੈ, ਪਰ ਅਫਸੋਸ ਵੀ ਬੜਾ ਕਿ ਮੁੰਡੇ ਨੇ ਗਰੀਬੀ ਦਾ ਵਿੱਚ ਉੱਠ ਕੇ ਆਪਣਾ ਜਿਹੜਾ ਹੈ ਨੌਕਰੀ 'ਚ ਮਿਲਿਆ, ਕਿਸੇ ਦੀ ਕੋਈ ਸਿਫਾਰਸ਼ ਨਹੀਂ। ਅਫਸੋਸ ਇਸ ਗੱਲ ਦਾ ਕਿ ਜਿਹੜੀ ਕੁੜੀ ਹੈ ਵਿਆਹੀ ਹੈ, ਉਹ ਹਜੇ ਪੜ੍ਹਦੀ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਕੁੜੀ ਦੀ ਜਿਹੜੀ ਉਮਰ ਹੈ ਉਹ ਸਿਰਫ 20-21 ਸਾਲ ਦੀ ਹੈ।
ਸਰਕਾਰ ਕੋਲੋਂ ਕੀ ਮੰਗ ਕਰੋਗੇ ਪਰਿਵਾਰ ਲਈ ਜਿੱਦਾਂ ਹੁਣ ਗੁਜ਼ਾਰਾ ਔਖਾ?
ਸਰਕਾਰ ਕੋਲੋਂ ਮੰਗ ਕਰਾਂਗੇ ਕਿ ਅਸੀਂ ਮੁੰਡੇ ਨੂੰ ਕੋਈ ਨਾ ਕੋਈ ਜਿਹੜੀ ਨੌਕਰੀ ਹੈ ਕੁੜੀ ਨੂੰ ਦਿੱਤੀ ਜਾਵੇ ਤੇ ਪਰਿਵਾਰ ਦੀ ਜਿਹੜੀ ਹੈ ਹੈਲਪ ਵੱਧ ਤੋਂ ਵੱਧ ਕੀਤੀ ਜਾਵੇ।